ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਮੀਰਾਕੋਟ ਕਲਾਂ ਵਿਖੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਲੋਕ ਮਿਲਣੀ ਤਹਿਤ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਮੌਕੇ ਤੇ ਸਬੰਧਿਤ ਅਧਿਕਾਰੀਆਂ ਨੂੰ ਲਾਮਬੰਦ ਕੀਤਾ। ਇਸ ਮੌਕੇ ਤੇ ਉਹਨਾਂ ਦੇ ਨਾਲ ਸਰਪੰਚ ਜਸਪਾਲ ਸਿੰਘ ਜੱਸ, ਬਲਾਕ ਪ੍ਰਧਾਨ ਗੁਰਮੁਖ ਸਿੰਘ, ਮਲਕੀਤ ਸਿੰਘ ਮੈਂਬਰ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਸ਼ਾਮਿਲ ਹੋਏ।
ਸਾਡਾ ਨਾ ਇੱਕ ਪ੍ਰੋਗਰਾਮ ਹੈ ਲੋਕ ਮਿਲਣੀ ਜਾਂ ਸਰਕਾਰ ਤੁਹਾਡੇ ਦੁਆਰ। ਇਹ ਸਰਕਾਰ ਦੁਆਰ ਵੀ ਹੈ ਤੇ ਲੋਕ ਮਿਲਣੀ ਵੀ ਹੈ। ਤੇ ਇਹਦੇ ਵਿੱਚ ਮੈਂ ਤਕਰੀਬਨ ਸਾਰੇ ਜਿਹੜੇ ਇਹਨਾਂ ਨਾਲ ਰਿਲੇਟਡ ਨੇ ਪਿੰਡ ਦੇ ਨਾਲ, ਚਾਹੇ ਡੀਐਫਐਸਸੀ ਦਾ ਡਿਪਾਰਟਮੈਂਟ ਹੈ, ਚਾਹੇ ਪੁਲਿਸ ਵਾਲਾ ਹੈ, ਚਾਹੇ ਰੈਵਨਿਊ ਹੈ, ਠੀਕ ਹੈ, ਮੈਂ ਤਕਰੀਬਨ ਸਾਰੇ ਮੇਰੇ ਨਾਲ ਨੇ। ਇਹਨਾਂ ਨੂੰ ਤੁਸੀਂ ਲੋਕ ਮਿਲਣੀ ਵੀ ਕਹਿ ਸਕਦੇ ਹੋ, ਸਰਕਾਰ ਤੁਹਾਡੇ ਦਰਬਾਰ ਵੀ ਕਹਿ ਸਕਦੇ ਹੋ। ਇਹਦੇ ਵਿੱਚ ਅਸੀਂ ਸਿਰਫ ਤੇ ਸਿਰਫ ਲੈਕਚਰ ਨਹੀਂ ਕਰਦੇ, ਅਸੀਂ ਇਹਦੇ ਵਿੱਚ ਲੋਕਾਂ ਨੂੰ ਇਹ ਪੁੱਛਦੇ ਹਾਂ ਕਿ ਪਿੰਡ 'ਚ ਪ੍ਰੋਬਲਮ ਕਿਹੜੀ ਹੈ, ਫਿਰ ਉਹ ਪ੍ਰੋਬਲਮ ਜਿਹੜੀਆਂ ਦੱਸਦੇ ਨੇ ਉਹਦੇ ਵਿੱਚੋਂ ਅਹਿਮ ਕਿਹੜੀ ਹੈ, ਉਹਨੂੰ ਅਸੀਂ ਸੀਰੀਵਾਈਜ਼ ਕਰਦੇ ਹਾਂ। ਜਿਹੜੀ ਡਾਇਰ ਨੈਸੈਸਿਟੀ ਹੈ, ਬਹੁਤ ਜ਼ਰੂਰੀ ਹੈ, ਉਹਨੂੰ ਪਹਿਲਾਂ, ਉਸ ਤੋਂ ਬਾਅਦ ਉਹਦੇ ਨਾਲ ਬਾਕੀ ਥੱਲੇ। ਅਸੀਂ ਤਹੱਈਆ ਕੀਤਾ, ਅਸੀਂ ਆਪਣੇ ਸਮੇਂ ਦੇ ਵਿੱਚ ਕੋਈ ਵੀ ਕੰਮ ਪਿੰਡ ਦਾ ਪੈਂਡਿੰਗ ਨਹੀਂ ਰਹਿਣ ਦੇਣਾ, ਸਾਰੇ ਕਰਕੇ ਦੇਣੇ। ਉਸ ਤਹਿਤ ਅਸੀਂ ਇਹ ਕਰਦੇ ਹਾਂ। ਟਾਈਮ ਘੱਟ ਲੱਗ ਰਿਹਾ ਕਿਉਂਕਿ ਹਰਿਆਣੇ ਵੀ ਡਿਊਟੀ ਲੱਗੀ ਹੋਈ ਹੈ, ਉੱਧਰ ਵੀ ਜਾਣਾ ਪੈਂਦਾ। ਆਪਣੇ ਮੀਟਿੰਗਾਂ ਵੀ ਸਾਡੀਆਂ ਹੁੰਦੀਆਂ ਨੇ ਚੰਡੀਗੜ੍ਹ, ਉਹ ਵੀ ਅਟੈਂਡ ਕਰਨੀਆਂ ਪੈਂਦੀਆਂ। ਪਰ ਜਿਸ ਦਿਨ ਅਸੀਂ ਆਉਂਦੇ ਹਾਂ, ਚਾਰ ਪੰਜ, ਚਾਰ ਪੰਜ ਪਿੰਡ ਕੱਢਦੇ ਹੀ ਕੱਢਦੇ ਹਾਂ ਔਰ ਇੱਕ ਵੀ ਪਿੰਡ ਐਸਾ ਨਹੀਂ ਹੋਏਗਾ ਜਿੱਥੇ ਸਾਡਾ ਪੈਰ ਨਾ ਪਿਆ ਹੋਵੇ।
ਸਰ, ਕਿਹੜੀਆਂ ਮੁਸ਼ਕਲਾਂ ਅੱਜ ਪਿੰਡ ਵਾਸੀ ਸੁਣੀਆਂ ਤੁਸੀਂ ਮੇਰਾ?
ਇਹ ਮੋਸਟਲੀ ਗਲੀਆਂ ਨਾਲੀਆਂ ਹੀ ਆ ਤੇ ਸਦੀਆਂ ਤੋਂ ਤੁਰੀਆਂ ਆਉਂਦੀਆਂ। ਮੈਂ ਖੁਦ 30 ਸਾਲ ਇਸ ਡਿਪਾਰਟਮੈਂਟ 'ਚ ਰਿਹਾ ਪੰਚਾਇਤੀ ਰਾਜ। ਗਲੀਆਂ ਨਾਲੀਆਂ ਨਹੀਂ ਕੰਪਲੀਟ ਹੋਈਆਂ। ਹੁਣ ਬਹੁਤ ਜ਼ਿਆਦਾ ਸਰਪੰਚ ਸਾਹਿਬ ਨੇ ਬਣਾਈਆਂ ਹੋਈਆਂ ਨੇ, ਸਿਰਫ ਦੋ ਤਿੰਨ ਗਲੀਆਂ ਪੈਂਦੀਆਂ ਨੇ, ਤਿੰਨ, ਦੋ, ਚਾਰ, ਪੰਜ ਵੀ ਹੋ ਸਕਦੀਆਂ। ਜੇ ਕੋਈ ਪ੍ਰਾਇਓਰਟੀ ਜਿਹੜੀ ਇਹਨੂੰ ਸੈੱਟ ਕਰਦੇ ਹਾਂ, ਪ੍ਰਾਇਓਰਟੀ ਦੇ ਮੁਤਾਬਕ ਬਣਾ ਦੇਣਾ। ਵੈਸੇ ਬਹੁਤ ਜ਼ਿਆਦਾ ਜਸਪਾਲ ਸਿੰਘ ਸਰਪੰਚ ਨੇ, ਇਹਨਾਂ ਨੇ ਪਹਿਲਾਂ ਬਹੁਤ ਸਾਰਾ ਕੰਮ ਕਰ ਦਿੱਤਾ ਹੋਇਆ। ਹੁਣ ਉਹ ਕੰਮ ਕਰ ਰਿਹਾ ਜਿਹੜਾ ਅਜੇ ਤੱਕ ਨਹੀਂ ਹੋਇਆ ਜਾਂ ਇਹਨਾਂ ਤੋਂ ਵਿਸਰ ਗਿਆ ਜਾਂ ਰਹਿ ਗਿਆ।
ਪਹਿਲਾਂ ਵੀ ਸਾਡੇ ਐਮਐਲਏ ਸਾਹਿਬ ਨੂੰ ਸਾਡੇ ਪਿੰਡ ਆਏ ਤੇ ਜੀ ਆਇਆਂ ਆਖਦੇ ਆ ਤੇ ਬਹੁਤ ਵਧੀਆ ਇਹਨਾਂ ਦਾ ਸਹਿਯੋਗ ਆ। ਪਹਿਲਾਂ ਵੀ ਇਹਨਾਂ ਦੀ ਬਦੌਲਤ ਹੀ ਮੈਂ ਜਿਹੜਾ ਪਿੰਡ ਦੇ ਵਿੱਚ ਆ ਸਾਰੇ ਕੰਮ ਸਿਰੇ ਲਾਏ ਆ। ਸੀਵਰੇਜ ਪਾਇਆ, ਲੋਕ ਟੈਗ ਲਾ ਚੁੱਕੀ ਆ, ਲਾਈਟਾਂ ਵੀ ਲਾਤੀਆਂ ਤੇ ਕੈਮਰੇ ਵੀ ਲਗਾਤੇ ਪਿੰਡ ਦੇ ਵਿੱਚ। ਤਿੰਨ ਤੋਂ ਚਾਰ ਗਲੀਆਂ ਰਹਿ ਗਈਆਂ ਸਿਰਫ, ਉਹ ਇਹਨਾਂ ਦੀ ਬਦੌਲਤ ਉਹ ਵੀ ਤਿਆਰ ਹੋ ਜਾਣੀਆਂ। ਬਾਕੀ ਇਹਨਾਂ ਸੜਕ ਹੀ ਸਾਡੀ ਪਹਿਲਾਂ ਫਿਰਨੀ ਬਣਨ ਵਾਲੀ ਪਿੰਡ ਦੀ, ਉਹ ਵੀ ਇਹਨਾਂ ਦੀ ਬਦੌਲਤ ਸਿਰੇ ਲੱਗ ਗਈ ਹੈ। ਹੁਣ ਤਿੰਨ ਸੜਕਾਂ ਰਹਿ ਗਈਆਂ, ਉਹਨਾਂ ਨੇ ਪਾਸ ਕਰਾਤੀਆਂ ਇਹਨਾਂ ਨੇ, ਉਹ ਵੀ ਕਹਿੰਦੇ ਜਲਦੀ ਬਣ ਜਾਣਗੀਆਂ। ਬਾਕੀ ਸੋਲਰ ਲਾਈਟਾਂ ਪ੍ਰੋਵਾਈਡ ਕਰਾਈਆਂ, ਉਹ ਵੀ ਹੁਣ ਕਹਿੰਦੇ ਵੀ ਜਲਦੀ ਆ ਜਾਣੀਆਂ ਤੇ ਉਹ ਵੀ ਲੱਗ ਜਾਣਗੀਆਂ। ਬਾਕੀ ਸਾਰਾ ਇਹਨਾਂ ਦਾ ਸਹਿਯੋਗ ਚੰਗਾ, ਪਿੰਡ ਦਾ ਸਹਿਯੋਗ ਵੀ ਇਹਨਾਂ ਦੇ ਨਾਲ ਆ, ਹਰ ਵੇਲੇ ਅਸੀਂ ਇਹਨਾਂ ਦੇ ਨਾਲ ਆ।